giani Maan Singh Jhour sikh ਕੌਮ ਦੇ ਬੜੇ ਵੱਡੇ ਵਿਦਵਾਨ ਹੋਏ ਨੇ, ਤੇ ਉਹਨਾਂ ਇੱਕ ਥਾਂ ਤੇ ਜ਼ਿਕਰ ਕੀਤਾ, ਕਹਿਣ ਲੱਗੇ ਵੀ ਆਮ ਤੌਰ ਤੇ ਲੋਕੀ ਇਹ ਗੱਲ ਕਹਿੰਦੇ ਨੇ ਵੀ ਖਾਸ ਤੌਰ ਤੇ ਪ੍ਰਬੰਧਕ, ਵੇਖੋ ਜੀ ਅੰਮ੍ਰਿਤ ਬਾਰੇ ਤੁਸੀਂ ਸਿੱਖਿਆ ਦਿਓ, ਤੁਸੀਂ ਅੰਮ੍ਰਿਤ ਬਾਰੇ ਬੋਲੋ, ਅੰਮ੍ਰਿਤ ਬਾਰੇ ਲੋਕਾਂ ਨੂੰ ਪ੍ਰਚਾਰ ਕਰੋ ਜੀ, ਅੰਮ੍ਰਿਤ ਬਾਰੇ ਲੋਕਾਂ ਨੂੰ ਸੁਚੇਤ ਕਰੋ ਜੀ, ਅੰਮ੍ਰਿਤ ਬਾਰੇ ਤੁਸੀਂ ਲੋਕਾਂ ਨੂੰ ਦੱਸੋ, ਸਮਝਾਓ ਜੀ ਵੀ ਅੰਮ੍ਰਿਤ ਕਿਉਂ ਜ਼ਰੂਰੀ ਹੈ, ਅੰਮ੍ਰਿਤ ਕਿਉਂ ਛਕਣਾ ਚਾਹੀਦਾ ਹੈ। ਉਹਨਾਂ ਇੱਕ ਘਟਨਾ ਦਾ ਜ਼ਿਕਰ ਕੀਤਾ। ਉਹ ਕਹਿਣ ਲੱਗੇ ਮੈਂ ਆਪਣੇ ਪਿੰਡ ਸਾਂ ਤੇ ਮੈਂ ਦਰਬਾਰ ਸਾਹਿਬ ਸੰਗਤਾਂ ਦੇ ਨਾਲ ਗਿਆ ਤੇ ਉੱਥੋਂ ਫੁੱਲ ਲੈਣੇ ਸਨ। ਕਹਿਣ ਲੱਗੇ ਦਸ਼ਮੇਸ਼ ਪਿਤਾ ਗੁਰਦੇਵ ਪਾਤਸ਼ਾਹ ਜੀ ਦੇ ਪਾਵਨ ਪੁਰਬ ਵਾਸਤੇ। ਤੇ ਕਹਿਣ ਲੱਗੇ ਮੈਂ ਕੀ ਵੇਖਿਆ ਵੀ ਇੱਕ ਵੱਡਾ ਜਿਹਾ ਰਥ ਤੇ ਉਹਦੇ ਉੱਤੇ ਇੱਕ ਪੁਜਾਰੀ ਬੈਠਾ ਹੋਇਆ ਤੇ ਪੰਜ ਸੱਤ ਵਿਅਕਤੀ ਨਾਲ ਇੱਕ ਚੌਰ ਸਾਹਿਬ ਕਰਨ ਦਿਆ। ਕਹਿਣ ਲੱਗੇ ਮੈਂ ਪੁੱਛਿਆ ਵੀ ਇਹ ਇੰਨੀ ਸ਼ਾਨ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਜਾਂ ਤੇ ਅੰਗਰੇਜ਼ ਹੀ ਸਵਾਰੀ ਕਰ ਸਕਦੇ ਸੀ ਰਥਾਂ ਦੀ, ਆਮ ਬੰਦਾ ਨਹੀਂ ਸੀ ਕਰ ਸਕਦਾ। ਬੰਦਾ ਸ਼ਾਹੂਕਾਰ ਹੋਵੇ ਬਹੁਤ ਵੱਡਾ ਉਹੀ। ਕਹਿਣ ਲੱਗੇ ਉਹ ਬ੍ਰਾਹਮਣ ਪੁਜਾਰੀ ਉਹ ਸਵਾਰੀ ਕਰਦਾ, ਉਹਦੇ ਉੱਤੇ ਚੌਰ ਸਾਹਿਬ ਹੋ ਰਿਹਾ। ਮੈਂ ਪੁੱਛਿਆ ਵੀ ਇਹ ਕੌਣ ਹੈ? ਕਹਿਣ ਲੱਗੇ ਜੀ ਸਾਡਾ ਪੁਜਾਰੀ ਹੈ। ਇਹਨੂੰ ਇੱਦਾਂ ਕਿਉਂ ਲਿਜਾਇਆ ਜਾ ਰਿਹਾ ਹੈ? ਕਹਿਣ ਲੱਗੇ ਅਸਲ ਵਿੱਚ ਇੱਥੇ ਇੱਕ ਬੱਚੇ ਨੂੰ ਜਨੇਊ ਪਹਿਨਾਉਣਾ ਹੈ ਤੇ ਜਨੇਊ ਪਹਿਨਾਉਣ ਦੀ ਖੁਸ਼ੀ ਦੇ ਵਿੱਚ ਆਪਾਂ ਇਹ ਯਾਤਰਾ ਕੱਢ ਰਹੇ ਹਾਂ। ਬੜਾ ਹੈਰਾਨ ਹੋਇਆ ਮੈਂ, ਇੰਨੀ ਖੁਸ਼ੀ। ਕਹਿਣ ਲੱਗੇ ਸਬੱਬੀ ਮੈਨੂੰ ਕਰਾਚੀ ਤੋਂ ਫੋਨ ਆ ਗਿਆ ਤੇ ਮੈਂ ਮੈਨੂੰ ਉਹਨਾਂ ਤਾਰ ਭੇਜੀ ਤੇ ਮੈਂ ਉੱਥੇ ਕਥਾ ਕਰਨ ਜਾਣੀ ਸੀ ਸੱਦ ਬਾਣੀ ਦੀ। ਕਹਿਣ ਲੱਗੇ ਮੈਂ ਸੱਦ ਬਾਣੀ ਦੀ ਕਥਾ ਕਰਨ ਵਾਸਤੇ ਜਦੋਂ ਮੈਂ ਵਾਪਸ ਮੁੜਿਆ, ਮੇਰਾ ਬਹੁਤ ਸਨਮਾਨ ਕੀਤਾ, ਬੜਾ ਸਤਿਕਾਰ ਕੀਤਾ ਗਿਆ। ਕਹਿਣ ਲੱਗੇ ਜਦੋਂ ਮੈਂ ਆਪਣੇ ਪਿੰਡ ਆਇਆ ਤੇ ਦੋ ਮੀਲ ਦੂਰੀ ਤੇ ਕਹਿਣ ਲੱਗੇ ਸਟੇਸ਼ਨ ਸੀ, ਦੋ ਮੀਲ ਦੂਰ ਤੇ ਸਟੇਸ਼ਨ ਸੀ। ਮੈਂ ਉਤਰਿਆ ਤੇ ਵੇਖਿਆ ਤੇ ਸਾਡੇ ਪਿੰਡ ਬਹੁਤ ਇਸ ਤਰ੍ਹਾਂ ਮਾਹੌਲ ਬਣਿਆ ਹੋਇਆ ਜਿਵੇਂ ਵਿਆਹ ਵਾਲਾ ਮਾਹੌਲ ਹੋਵੇ। ਢੋਲ ਵੱਜ ਰਹੇ ਨੇ, ਸਾਰੇ ਨੱਚ ਕੇ ਖੁਸ਼ੀ ਮਨਾ ਰਹੇ ਨੇ। ਮੈਂ ਬੜਾ ਹੈਰਾਨ ਹੋਇਆ ਤੇ ਮੈਂ ਪਿੰਡ ਦੇ ਸੱਜਣਾਂ ਨੂੰ ਪੁੱਛਿਆ ਵੀ ਕਿਸੇ ਦੇ ਘਰੇ ਵਿਆਹ ਹੋਇਆ? ਵੀ ਜੇ ਵਿਆਹ ਹੁੰਦਾ ਤੇ ਮੈਨੂੰ ਜ਼ਰੂਰ ਚਿੱਠੀ ਆਉਣੀ ਸੀ, ਕਿਉਂਕਿ ਮੇਰੇ ਪਿੰਡ ਦਾ ਕਿਸੇ ਦਾ ਵਿਆਹ, ਪਰ ਵਿਆਹ ਤੇ ਨਹੀਂ ਲੱਗਦਾ, ਪਰ ਖੁਸ਼ੀ ਕਿਸ ਚੀਜ਼ ਦੀ ਹੈ? ਕਹਿਣ ਲੱਗੇ ਤੇਲੀਆਂ ਦਾ ਮੁੰਡਾ ਹੁੰਦਾ ਸੀ ਗਰੀਬੜਾ ਜਿਹਾ ਮੁਸਲਮਾਨ। ਕਹਿਣ ਲੱਗੇ ਉਸ ਦਿਨ ਉਹਦੀ ਸੁੰਨਤ ਹੋਣੀ ਸੀ ਤੇ ਸਾਰੇ ਜਿਹੜੇ ਨੇ ਉਹ ਜਸ਼ਨ ਮਨਾ ਰਹੇ ਸਨ ਕਿ ਸਾਡਾ ਪੁੱਤਰ ਅੱਜ ਇਸਲਾਮ ਦਾ ਧਾਰਨੀ ਹੋ ਜਾਵੇਗਾ। ਉਹ ਸਾਰਾ ਨਗਰ ਖੁਸ਼ੀਆਂ ਮਨਾ ਰਿਹਾ ਹੈ, ਨੱਚ ਰਿਹਾ ਹੈ, ਟੱਪ ਰਿਹਾ ਹੈ। ਕਹਿਣ ਲੱਗੇ ਮੈਂ ਹੈਰਾਨ ਹੋ ਗਿਆ, ਮੈਂ ਅੱਜ ਤੱਕ, ਕਹਿਣ ਲੱਗੇ ਸਤਵੰਜਾ ਸਾਲ ਹੋ ਗਏ ਨੇ, ਸਤਵੰਜਾ ਸਾਲ ਵਿੱਚ ਕਦੀ ਇਹ ਨਹੀਂ ਵੇਖਿਆ ਵੀ ਕਿਸੇ ਨੇ ਪੰਜ ਸ਼੍ਰੀ ਅਖੰਡ ਪਾਠ ਸਾਹਿਬ ਰਖਵਾ ਕੇ ਇਹ ਆਖਿਆ ਹੈ ਵੀ ਅੱਜ ਮੇਰਾ ਪੁੱਤਰ ਅੰਮ੍ਰਿਤ ਛਕਣ ਚੱਲਿਆ। ਹੈਰਾਨੀ ਹੁੰਦੀ ਇਸ ਗੱਲ ਦੀ। ਕਦੀ ਕਿਸੇ ਨੇ ਵੀ ਸ਼੍ਰੀ ਅਖੰਡ ਪਾਠ ਸਾਹਿਬ ਇਸ ਕਰਕੇ ਰਖਵਾਇਆ ਕਿ ਮੇਰੇ ਪੁੱਤਰ ਨੇ ਅੰਮ੍ਰਿਤ ਛਕਣਾ ਹੈ, ਮੈਂ ਇਸ ਕਰਕੇ ਕਥਾ ਕੀਰਤਨ ਕਰਵਾ ਰਿਹਾ, ਮੇਰਾ ਬੱਚਾ ਅੱਜ ਅੰਮ੍ਰਿਤਧਾਰੀ ਹੋਵੇਗਾ। ਕਹਿਣ ਲੱਗੇ ਮੈਂ ਸਤਵੰਜਾ ਸਾਲ ਹੋ ਗਏ, ਮੈਂ ਕਦੀ ਨਹੀਂ ਵੇਖਿਆ। ਹਾਂ, ਜੇ ਕਿਸੇ ਦਾ ਬੱਚਾ ਕਹਿਣ ਲੱਗੇ ਸ਼ਰਾਬ ਪੀ ਕੇ, ਨਸ਼ੇ ਕਰਕੇ, ਸਭ ਕੁਛ ਗਵਾ ਪਵਾ ਕੇ ਤੇ ਪਿੰਡ ਵਿੱਚ ਆ ਕੇ ਲਲਕਾਰੇ ਮਾਰੇ, ਤੇ ਕਹਿਣ ਲੱਗੇ ਉਹ ਜਿਹੜਾ ਚੌਧਰੀ ਪਿੰਡ ਦਾ ਬਣਿਆ, ਉਹ ਕਹਿੰਦੇ ਵੇਖਿਆ ਮੇਰਾ ਪੁੱਤ ਆਹ ਹੁੰਦਾ ਹੈ, ਲੋਕਾਂ ਨੂੰ ਲਲਕਾਰੇ ਮਾਰਦਾ ਹੈ। ਕਹਿਣ ਲੱਗੇ ਤੇ ਜੇ ਕਿਤੇ ਮੇਰੇ ਵਰਗੇ ਪ੍ਰਚਾਰਕ ਦੀ ਗੱਲ ਕੋਈ ਸੁਣ ਕੇ ਨੌਜਵਾਨ ਅੰਮ੍ਰਿਤ ਛਕਣ ਵਾਲੇ ਪਾਸੇ ਚੱਲ ਜਾਏ ਤੇ ਕਹਿਣ ਲੱਗ ਜਾਏ ਲਓ ਜੀ ਬੇੜਾ ਬਹਿ ਗਿਆ ਮਾਨ ਸਿੰਘ ਦਾ, ਸਾਡਾ ਪੁੱਤਰ ਅੰਮ੍ਰਿਤਧਾਰੀ ਬਣਾ ਦਿੱਤਾ, ਉਹਨੂੰ ਸ੍ਰੀ ਸਾਹਿਬ ਪਵਾ ਦਿੱਤੀ ਹੈ, ਉਹਨੂੰ ਬਾਣੀ ਨਾਲ ਜੋੜਤਾ, ਹੁਣ ਪਾਠੀ ਬਣ ਜਾਏਗਾ, ਹੁਣ ਗ੍ਰੰਥੀ ਬਣ ਜਾਏਗਾ। ਕਹਿਣ ਲੱਗੇ ਇਹ ਤਾਂ ਹਾਲਾਤ ਨੇ ਸਾਡੇ। ਕਦੀ ਕਿਸੇ ਹਿੰਦੂ ਵੀਰ ਨੇ ਸਿੱਖਿਆ ਨਹੀਂ ਦਿੱਤੀ ਆਪਣੀ ਕੌਮ ਨੂੰ ਵੀ ਤੁਸੀਂ ਜਨੇਊ ਪਾਓ। ਕਦੀ ਕਿਸੇ ਈਸਾਈ ਨੇ ਇਹ ਨਹੀਂ ਆਖਿਆ ਹੋਵੇਗਾ ਵੀ ਤੁਸੀਂ ਬੈਪਟਾਈਜ਼ ਧਾਰਨ ਕਰੋ, ਨਹੀਂ ਕੀਤੇ। ਨਾ ਕਿਸੇ ਮੁਸਲਮਾਨ ਵੀਰ ਨੇ ਕਦੀ ਇਹ ਪ੍ਰਚਾਰ ਕੀਤਾ ਵੀ ਤੁਸੀਂ ਮੁਸਲਮਾਨ ਬਣੋ ਜੀ, ਤੁਸੀਂ ਸੁੰਨਤ ਪਾਓ, ਕਦੀ ਨਹੀਂ। ਪਰ ਸਾਡੇ ਵਾਲੇ ਨੂੰ ਕਹਿਣਾ ਪੈਂਦਾ ਭਾਈ ਅੰਮ੍ਰਿਤਧਾਰੀ ਬਣੋ ਜੀ, ਅੰਮ੍ਰਿਤ ਛਕੋ ਜੀ, ਬਾਣੇ ਬਾਣੇ ਦੇ ਧਾਰਨੀ ਹੋਵੋ ਜੀ। ਕਿਉਂ ਭਾਈ? ਇੰਨੀ ਸੋਝੀ ਤਾਂ ਸਾਨੂੰ ਆਪ ਹੋਣੀ ਚਾਹੀਦੀ ਹੈ ਵੀ ਅਸੀਂ ਦਸ਼ਮੇਸ਼ ਪਿਤਾ ਦੇ ਬੱਚੇ ਹਾਂ, ਉਸ ਦਸ਼ਮੇਸ਼ ਪਿਤਾ ਦੇ ਜਿਹਨੇ ਚਾਰ ਪੁੱਤਰ ਸਾਡੇ ਲਈ ਵਾਰ ਦਿੱਤੇ ਸੀ, ਜਿਹਨੇ ਸਰਬੰਸ ਵਾਰਿਆ, ਤੇ ਸਾਨੂੰ ਕਹਿਣਾ ਪਵੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਸਾਜਿਆ ਤੇ ਖਾਲਸਾ ਸੰਪੂਰਨ ਕੀਤਾ। ਗੁਰੂ ਨਾਨਕ ਸਾਹਿਬ ਨੇ ਇਹਦੀ ਸ਼ੁਰੂਆਤ ਕੀਤੀ, ਇਹਦੀ ਸੰਪੂਰਨਤਾ ਦਸ਼ਮੇਸ਼ ਪਿਤਾ ਨੇ ਕੀਤੀ ਸੀ।